ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਪੰਜਵਾ। ਹਰ ਕੇ ਨਾਮ ਕੀ ਗਤ ਠਾਢੀ। ਵੇਦ ਪੁਰਾਨ ਸਿਮਰਿਤ ਸਾਧੂ ਜਨ ਖੋਜਤ ਖੋਜਤ ਕਾਢੀ। ਰਹਾਉ। ਸਿਵ ਬਿਰੰਚ ਅਰ ਇੰਦਰ ਲੋਕ ਤਾ ਮਹਿ ਜਲ ਤਉ ਫਿਰਿਆ। ਸਿਮਰ ਸਿਮਰ ਸੁਆਮੀ ਭਏ ਸੀਤਲ ਦੂਖ ਦਰਦ ਭ੍ਰਮ ਹਿਰਿਆ। ਸਿਮਰ ਸਿਮਰ ਸੁਆਮੀ, ਇਥੇ ਥੋੜਾ ਜਿਹਾ ਠਹਿਰਾ ਦੇ ਦੇਣਾ ਹੈ। ਭਏ ਸੀਤਲ, ਸੁਆਮੀ ਭਏ ਸੀਤਲ ਨਹੀਂ ਕਹਿਣਾ। ਸਿਮਰ ਸਿਮਰ ਸੁਆਮੀ ਭਏ ਸੀਤਲ ਦੂਖ ਦਰਦ ਭ੍ਰਮ ਹਿਰਿਆ। ਜੋ ਜੋ ਤਰਿਓ ਪੁਰਾਤਨ ਨਵਤਨ ਭਗਤ ਭਾਏ ਹਰ ਦੇਵਾ। ਨਾਨਕ ਕੀ ਬੇਨੰਤੀ ਪ੍ਰਭ ਜੀਉ ਮਿਲੈ ਸੰਤ ਜਨ ਸੇਵਾ।
ਸਾਰਗ ਮਹੱਲਾ ਪੰਜਵਾ। ਜਿਹਵੇ ਅੰਮ੍ਰਿਤ ਗੁਣ ਹਰ ਗਾਉ।
ਜਿਹਵੇ ਪਦ ਤੇ ਵਿਸਰਾਮ ਹੈ। ਜਿਹਵੇ ਅੰਮ੍ਰਿਤ ਗੁਣ ਹਰ ਗਾਉ।
ਹਰ ਬੋਲ ਬੋਲ ਹਰ ਹਰ ਬੋਲ ਕਥਾ ਸੁਨ ਹਰ ਕੀ।
ਨਹੀਂ, ਇਹ ਪੰਕਤੀ ਇਸ ਤਰ੍ਹਾਂ, ਹਰ ਹਰ ਬੋਲ ਕਥਾ ਸੁਨ ਹਰ ਕੀ।
ਉਚਰਹੁ ਪ੍ਰਭ ਕੋ ਨਾਉ।
ਹਾਂ, ਉੱਚ ਰਹੋ ਪ੍ਰਭ ਕੋ ਨਾਉ।
ਰਹਾਉ। RAM ਨਾਮ ਰਤਨ ਧਨ ਸੰਚੋ ਮਨ ਤਨ ਲਾਵ ਭਾਉ। ਆਨ ਵਿਭੂਤ ਮਿਥਿਆ ਕਰ ਮਾਨੋ ਸਾਚਾ ਇਹ ਸੁਆਉ। ਜੀ ਪ੍ਰਾਨ ਮੁਕਤ ਕੋ ਦਾਤਾ ਏਕਸ ਸਿਉ ਲਿਵ ਏਕਸ ਸਿਉ ਲਿਵ ਲਾਉ। ਕਹੋ ਨਾਨਕ ਤਾ ਕੀ ਸਰਣਾਈ।
ਕਹੋ ਨਹੀਂ ਕਹਿਣਾ ਹੋੜਾ ਲਾ ਕੇ, ਕਹੋ ਇਸ ਤਰ੍ਹਾਂ ਬੋਲਣਾ। ਕਹੋ ਨਾਨਕ ਤਾ ਕੀ ਸਰਣਾਈ।
ਕਹੋ ਨਾਨਕ ਤਾ ਕੀ ਸਰਣਾਈ ਦੇਤ ਸਗਲ ਅਪਿਆਉ।
ਸਾਰਗ ਮਹੱਲਾ ਪੰਜਵਾ। ਹੋਤੀ ਨਹੀਂ ਕਵਣ ਕਛ ਕਰਨੀ, ਇਹ ਓਟ ਪਾਈ ਮਿਲ ਸੰਤਹਿ। ਗੋਪਾਲ ਏਕ ਕੀ ਸਰਣੀ। ਰਹਾਉ। ਪੰਚ ਦੋਖ ਛਿਦਰ ਇਹ ਤਨ ਮਹਿ।
ਪੰਚ ਦੋਖ ਛਿਦਰ ਕਿਆ ਤਨ ਮਹਿ।
ਬਿਖੈ ਬਿਆਦ ਕੀ ਕਰਨੀ। ਆਸ ਅਪਾਰ ਦਿਨ ਸਗਾਨ ਰਾਖੇ, ਗ੍ਰਸਤ ਜਾਤ ਬਲ ਜਰਣੀ।
ਆਸ ਅਪਾਰ ਦਿਨਸ ਗਣ ਰਾਖੀ, ਇੱਥੇ ਵਿਸਰਾਮ ਹੈ। ਗ੍ਰਸਤ ਜਾਤ ਬਲ, ਇੱਥੇ ਠਮਕ ਲਾ ਦੇਣੀ ਹੈ। ਜਰਣੀ ਵੱਖਰਾ।
ਅਨਾਥ ਨਾਥ ਦਇਆਲ ਸੁਖ ਸਾਗਰ, ਸਰਬ ਦੋਖ ਭੈ ਹਰਣੀ।
ਮਨ ਬਾਂਛਤ ਚਿਤਵਤ ਨਾਨਕ ਦਾਸ ਪੇਖ ਜੀਵਾ ਪ੍ਰਭ ਚਰਣੀ।
ਸਾਰਗ ਮਹੱਲਾ ਪੰਜਵਾ। ਫੀਕੇ ਹਰ ਕੇ ਨਾਮ ਬਿਨ ਸਾਦ।
ਫੀਕੇ ਪਦ ਤੇ ਯਮਕ ਲਾ ਦੇਣੀ ਹੈ। ਫੀਕੇ ਹਰ ਕੇ ਨਾਮ ਬਿਨ, ਇੱਥੇ ਵਿਸਰਾਮ। ਸਾਦ।
ਅੰਮ੍ਰਿਤ ਰਸ ਕੀਰਤਨ ਹਰ ਗਾਈਐ, ਅਹਿਨਿਸ
ਬੇਨਤੀ ਲੱਗੀ।
ਹਾਂਜੀ, ਬਿਨ ਤੇ ਲੱਗ, ਫੀਕੇ ਤੇ ਵੀ ਲੱਗ ਜਾਏਗਾ, ਬਿਨ ਤੇ ਲੱਗਿਆ ਹੋਇਆ ਮੇਰੇ ਇੱਥੇ।
ਪੂਰਨ ਨਾਦ।
ਫੀਕੇ ਹਰ ਕੇ ਨਾਮ ਬਿਨ ਸਾਦ।
ਰਹਾਉ। ਸਿਮਰਤ ਸਾਂਤ ਮਹਾ ਸੁਖ ਪਾਈਐ, ਮਿਟ ਜਾਹਿ ਸਗਲ ਬਿਖਾਦ। ਹਰ ਹਰ ਲਾਭ ਸਾਧ ਸੰਗ ਪਾਈਐ, ਘਰ ਲੈ ਆਵਹੁ ਲਾਦ। ਸਭ ਤੇ ਊਚ ਊਚ ਤੇ ਊਚੋ, ਅੰਤ ਨਹੀਂ ਮਰਜਾਦ।
ਸਭ ਤੇ ਊਚ, ਊਚ ਤੇ ਊਚੋ, ਇਹ ਹੋੜਾ ਹੈ, ਉੱਚਾ ਉਹ ਕਨੋੜਾ ਨਹੀਂ ਹੈ। ਸਭ ਤੇ ਊਚ, ਊਚ ਤੇ ਊਚੋ, ਇੱਥੇ ਵਿਸਰਾਮ। ਅੰਤ ਨਹੀਂ ਮਰਜਾਦ।
ਵਰਨ ਨਾ ਸਾਕਉ ਨਾਨਕ ਮਹਿਮਾ, ਪੇਖ ਰਹੇ ਬਿਸਮਾਦ।
ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗਹਿ ਆਨ ਲਾਲਚ, ਬਿਰਥਾ ਜਨਮ ਪ੍ਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲੈ ਹੋ ਹਰ ਹਿਰਦੈ ਅਰਧੋ, ਛੁਟਕੈ ਆਵਨ ਜਾਣੀ। ਇਸ ਨੂੰ ਅਰਧੋ ਬੋਲਣਾ, ਆਰਧੋ ਕੰਨਾ ਲਾ ਕੇ ਨਹੀਂ ਬੋਲਣਾ। ਉਦਮ ਸਖਤ ਉਦਮ ਸਖਤ ਸਿਆਣਪ ਤੁਮਰੀ, ਦੇਹਤਾ ਨਾਮ ਵਖਾਣੀ। ਸੇ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ।
ਸਾਰਗ ਮਹੱਲਾ ਪੰਜਵਾ। ਧਨਵੰਤ ਨਾਮ ਕੇ ਵਣਜਾਰੇ।
ਇਹ ਧਨਵੰਤ ਨਹੀਂ ਕਹਿਣਾ, ਵਿੱਚ ਡੈਸ਼ ਜੀ ਦੇ ਕੇ ਇਹ ਪਦ ਬੋਲੀ ਦੇ ਹੁੰਦੇ ਆ। ਧਨਵੰਤ ਇਸ ਤਰ੍ਹਾਂ ਬੋਲਣਾ, ਧਨਵੰਤ, ਇੱਥੇ ਵਿਸਰਾਮ ਹੈ। ਨਾਮ ਕੇ ਵਣਜਾਰੇ।
ਸਾਂਝੀ ਕਰਹੁ ਨਾਮ ਧਨ ਖਾਟੁ, ਗੁਰ ਕਾ ਸ਼ਬਦ ਵਿਚਾਰੇ।
ਇਹ ਵਿਚਾਰੇ ਪਾਠ ਹੈ ਬੱਬੇ ਦੇ ਨਾਲ, ਪੋਥੀਆਂ 'ਚ ਵਿਚਾਰੇ ਛਪਿਆ ਹੋਇਆ ਹੈ। ਬੱਬੇ ਨਾਲ ਪਾਠ ਜਿਹੜਾ ਹੈ ਪ੍ਰਾਤਨ ਸਰੂਪਾਂ ਦੇ ਵਿੱਚ ਹੈ। ਗੁਰ ਕਾ ਸ਼ਬਦ ਵਿਚਾਰੇ।
ਰਹਾਉ। ਛੋਡੋ ਕਪਟ ਹੋਇ ਨਿਰਵੈਰਾ, ਸੋ ਪ੍ਰਭ ਸੰਗ ਨਿਹਾਰੇ। ਸਾਚ ਧਨ ਵਣਜੁ ਸਾਚ ਧਨ ਸੰਚੁ, ਕਬਹੂ ਨ ਆਵਹੁ ਹਾਰੇ। ਖਾਤ ਖਰਚਤ ਕਿਛ ਨਿਖੁੱਟਤ ਨਾਹੀ,
ਅਗਣਤ ਭਰੇ ਭੰਡਾਰੇ।
ਅਗਨਤ ਭਰੇ ਭੰਡਾਰੇ, ਅਗਨਤ ਨਹੀਂ ਕਹਿਣਾ ਹੈ।
ਕਹੋ ਨਾਨਕ ਸੋਭਾ ਸੰਗ ਜਾਵ ਪਾਰ ਬ੍ਰਹਮ ਕੈ ਦੁਆਰੇ।
ਸਰਗ ਮਹੱਲਾ ਪੰਜਵਾ। ਪ੍ਰਭ ਜੀ ਮੋਹਿ ਕਵਣ ਅਨਾਥ ਵਿਚਾਰਾ।
ਹੇ ਪ੍ਰਭ ਜੀ, ਇੱਥੇ ਵਿਸਰਾਮ ਲਾਉਣਾ ਹੈ। ਪ੍ਰਭ ਜੀ ਮੋਹਿ ਕਵਨ ਅਨਾਥ ਵਿਚਾਰਾ।
ਕਵਣ ਮੂਲ ਤੇ ਮਾਨੁਖ ਕਰਿਆ ਇਹੋ ਪਰਤਾਪ ਤੁਹਾਰਾ। ਰਹਾਉ। ਜੀ ਪ੍ਰਾਨ ਸਰਬ ਕੇ ਦਾਤੇ ਗੁਣ ਕਹੇ ਨ ਜਾਹੇ ਗੁਣ ਕਹੇ ਨ ਜਾਹੇ ਅਪਾਰਾ।
ਹਾਂ, ਗੁਣ ਕਹੇ ਨਾ ਜਾਹੇ, ਇੱਥੇ ਠਮਕ ਲਾਉਣੀ ਹੈ। ਜੀ ਪ੍ਰਾਣ ਸਰਬ ਕੇ ਦਾਤੇ, ਇੱਥੇ ਵਿਸਰਾਮ, ਗੁਣ ਕਹੇ ਨਾ ਜਾਹੇ ਅਪਾਰਾ।
ਸਭ ਕੇ ਪ੍ਰੀਤਮ ਸਰਬ ਪ੍ਰਤਪਾਲਕ ਸਰਬ ਘਟਾ ਆਧਾਰਾ। ਕੋਇ ਨ ਜਾਣੈ ਤੁਮਰੀ ਗਾਤ ਮਿਤ ਆਪਹਿ ਏਕ ਪਸਾਰਾ। ਸਾਧ ਨਾਵ ਬੈਠਾਵਹੁ ਨਾਨਕ ਭਵ ਸਾਗਰ ਪਾਰ ਉਤਾਰਾ।
ਸਾਰਗ ਮਹੱਲਾ ਪੰਜਵਾ। ਆਵੈ RAM ਸਰਨ ਵਡ ਭਾਗੀ।
ਆਵੈ ਪਦ ਤੇ ਵਿਸਰਾਮ ਹੈ।
ਏਕਸ ਬਿਨ ਕਿਛ ਹੋਰ ਨਾ ਜਾਣੈ, ਅਵਰ ਉਪਾਵ ਤਿਆਗੀ। ਰਹਾਉ। ਮਨ ਬਚ ਕਰਮ ਆਰਾਧੈ ਹਰ ਹਰ, ਸਾਧ ਸੰਗ ਸੁਖ ਪਾਇਆ। ਆਨੰਦ ਵਿਨੋਦ ਅਕਥ ਕਥਾ ਰਸ, ਸਾਚੈ ਸਹਿਜ ਸਮਾਇਆ। ਕਰ ਕਿਰਪਾ ਜੋ ਆਪਣਾ ਕੀਨੋ, ਤਾ ਕੀ ਊਤਮ ਬਾਣੀ। ਸਾਧ ਸੰਗ ਨਾਨਕ ਨਿਸਤਰੀਐ, ਜੋ ਰਾਤੇ ਪ੍ਰਭ ਨਿਰਬਾਣੀ।
ਸਾਰਗ ਮਹੱਲਾ ਪੰਜਵਾ। ਜਾਤੇ ਸਾਧੂ ਸਰਣ ਗਹੀ, ਸਾਂਤ ਸਹਿਜ ਮਨ ਭਇਓ ਪ੍ਰਗਾਸਾ। ਬਿਰਥਾ ਕਛ ਨ ਰਹੀ। ਰਹਾਉ। ਹੋਹ ਕਿਰਪਾਲ ਨਾਮ ਦੇਹੁ ਆਪਣਾ, ਬਿਨਤੀ ਏਹ ਕਹੀ। ਆਨ ਬਿਹਾਰ ਆਨ ਬਿਹਾਰ ਆਨ ਬਿਹਾਰ ਬਿਸਰੇ ਪ੍ਰਭ ਸਿਮਰਤ, ਪਾਇਓ ਲਾਭ ਸਹੀ। ਜਹ ਤੇ ਉਪਜਿਓ ਤਹੀ ਸਮਾਨੋ, ਸਾਈ ਬਸਤ ਅਹੀ। ਕਹੋ ਨਾਨਕ ਭਰਮ ਗੁਰ ਖੋਇਓ, ਜੋਤੀ ਜੋਤ ਸਮਹੀ, ਇਹ ਇਹ ਪਾਠ ਧਿਆਨ ਨਾਲ ਉਚਾਰਨ ਕਰਨਾ। ਕਹੋ ਨਾਨਕ, ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ। ਭਰਮ ਭਰਮ ਗੁਰ ਨਹੀਂ ਕਹਿ ਦੇਣਾ ਹੈ, ਭਰਮ ਗੁਰ ਖੋਇਓ, ਇੱਥੇ ਵਿਸਰਾਮ। ਜੋਤੀ ਜੋਤ ਸਮਹੀ, ਸੱਸੇ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਸ ਮਹੀ ਸਮਹੀ, ਇਸ ਤਰ੍ਹਾਂ ਬੋਲਣਾ, ਸਮਹੀ ਨਹੀਂ ਕਹਿਣਾ ਹੈ।
ਸਾਰਗ ਮਹੱਲਾ ਪੰਜਵਾ। ਰਸਨਾ ਰਾਮ ਕੋ ਜਸ ਗਾਉ। ਆਨ ਸਵਾਦ ਵਿਸਾਰ ਸਗਲੇ, ਭਲੋ ਨਾਮ ਸੁਆਉ। ਰਹਾਉ। ਚਰਨ ਕਮਲ ਵਸਾਇ ਹਿਰਦੈ, ਏਕ ਸਿਉ ਲਿਵ ਲਾਉ। ਸਾਧ ਸੰਗਤ ਹੋਹਿ ਨਿਰਮਲ, ਬਹੁੜ ਜੋਨ ਨ ਆਉ।
ਬਹੁੜ, ਇਸ ਇਹ ਕੰਨਾ ਨਹੀਂ ਲਾਉਣਾ। ਬਹੁੜ ਜੋਨ ਨਾ ਆਉ।
ਜੀਉ ਪ੍ਰਾਨ ਆਧਾਰ ਤੇਰਾ, ਤੂੰ ਨਥਾਵੇ ਥਾਉ।
ਇਹ ਤੂੰ ਪਾਠ ਹੈ ਪੁਰਾਤਨ ਸਰੂਪਾਂ 'ਚ, ਇੱਥੇ ਪੋਥੀਆਂ 'ਚ ਤੂੰ ਛਪਿਆ ਹੋਇਆ ਹੈ, ਪਰ ਤੂੰ ਹੈ ਟਿੱਪੀ ਤੋਂ ਬਗੈਰ। ਤੂੰ ਨਿਥਾਵੇ ਥਾਉ।
ਸਾਸ ਸਾਸ ਸੰਭਾਲ ਹਰ ਹਰ, ਨਾਨਕ ਸਾਧ ਬਲ ਜਾਉ।
ਸਾਰਗ ਮਹੱਲਾ ਪੰਜਵਾ। ਬੈਕੁੰਠ ਗੋਬਿੰਦ ਚਰਨ ਨਿਤ ਧਿਆਉ।
ਹਾਂ, ਬੈਕੁੰਠ ਪਦ ਤੇ ਵਿਸਰਾਮ ਲਾਉਣਾ ਹੈ। ਬੈਕੁੰਠ ਗੋਬਿੰਦ ਚਰਨ ਨਿਤ ਧਿਆਉ।
ਮੁਕਤ ਪਦਾਰਥ ਸਾਧੂ ਸੰਗਤ, ਅੰਮ੍ਰਿਤ ਹਰ ਕਾ ਨਾਉ। ਰਹਾਉ। ਊਤਮ ਕਥਾ ਸੁਨੀਜੈ ਸ਼ਰਵਣੀ।
ਊਤਮ ਕਥਾ ਸੁਣੀਜੈ ਸ਼ਰਵਣੀ।
ਮਇਆ ਕਰਹੁ ਭਗਵਾਨ। ਆਵਤ ਜਾਤ ਦੋ ਪਖ ਪੂਰਨ, ਪਾਈਐ ਸੁਖ ਬਿਸਰਾਮ। ਸੋਧਤ ਸੋਧਤ ਤਤ ਵਿਚਾਰਿਓ, ਭਗਤ ਸ੍ਰੇਸ਼ਟ ਪੂਰੀ। ਕਹੁ ਨਾਨਕ ਇੱਕ RAM ਨਾਮ ਬੇਨ, ਅਵਰ ਸਗਲ ਬਿਦ ਊਰੀ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।